ਸਾਡੀਆਂ ਜ਼ਮੀਨਾਂ ਦੇ ਮਾਲਕ ਨਹੀਂ ਹੋਏ ਅਫਸਰ।
ਸਰ, ਮੈਂ ਤਾਂ
ਸਾਡੀਆਂ ਜ਼ਮੀਨਾਂ ਚ ਆ ਕੇ ਸਾਨੂੰ ਉਹ ਕਹਿਣਗੇ ਪਰਮਿਸ਼ਨ ਲੈਣੀ, ਅਸੀਂ ਨਹੀਂ ਲੈਂਦੇ ਪਰਮਿਸ਼ਨ ਕਿਸੇ ਤੋਂ ਵੀ।
ਸਰ, ਮੈਂ ਕਿਸੇ ਨੂੰ ਨਹੀਂ ਕਿਹਾ ਪਰ
ਇਹ ਸਾਡੀ ਜ਼ਮੀਨ ਆ, ਦੇਖੋ।
ਸਰ, ਮੈਂ ਸਿਰਫ ਇੰਨੀ ਕਿਹਾ, ਰਿਕੁਐਸਟ ਕੀਤੀ ਆ ਬਈ ਕੋਈ ਇਤਰਾਜ਼ ਤਾਂ ਨਹੀਂ ਹੋਊਗਾ ਅਥਾਰਟੀ ਨੂੰ।
ਨਹੀਂ, ਅਥਾਰਟੀ ਕਿਹੜੀ ਨੂੰ ਤਾਰਾ ਜੀ? ਕਿਹੜੀ ਅਥਾਰਟੀ? ਸਾਡੀ ਜ਼ਮੀਨ 'ਚ ਕਿਹੜੀ ਅਥਾਰਟੀ ਜੀ? ਆਪਣੀਆਂ ਜ਼ਮੀਨਾਂ 'ਚ ਬੋਰਡ ਲਾ ਰਹੇ ਆ। ਸਾਡੀਆਂ ਜ਼ਮੀਨਾਂ 'ਚ ਕੋਈ ਝਾੜੂ ਬਾੜੂ ਪਾਰਟੀ, ਕੋਈ ਸੱਤਾਧਾਰੀ ਸਰਕਾਰ, ਕੋਈ ਪੁਲਿਸ ਅਫਸਰ ਅਸੀਂ ਨਹੀਂ ਬਣਨ ਦੇਣਾ। ਪਾਲਿਸੀ ਜਿਹੜੀ ਕਹਿ ਰਹੇ ਨੇ ਮੁੱਖ ਮੰਤਰੀ ਜੀ ਜਾਂ ਇਹਨਾਂ ਦੀ ਸਰਕਾਰ ਸਾਰੀ, ਝਾੜੂ ਬਾੜੂ ਪਾਰਟੀ ਸਾਰੀ ਦੇ ਇਸ ਗੱਲ ਤੇ ਜ਼ੋਰ ਲੱਗਾ ਹੋਇਆ। ਇਹ ਕਲੀਅਰ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਵੀ ਸਾਡੇ ਨਾਲ, ਮੈਂ ਚੈਲੰਜ ਕਰਦਾ ਤੁਹਾਡੇ ਮਾਧਿਅਮ ਰਾਹੀਂ ਵੀ ਸਾਡੇ ਨਾਲ ਖੁੱਲੀ ਮੀਡੀਆ ਦੇ ਸਾਹਮਣੇ ਨੈਗੋਸੀਏਸ਼ਨ 'ਚ ਬਹਿਣ। ਉਹ ਤਾਂ ਡਰਦੇ ਨੇ। ਇਹ ਜਿਹੜਾ ਕੇਵਲ ਲੁਧਿਆਣੇ ਦੇ ਵਿੱਚ, ਇੱਕ ਲੁਧਿਆਣੇ ਦੇ ਵਿੱਚ ਪਤਾ ਲੱਗਿਆ ਵੀ ਦੋ ਲਾਲੇ ਆ ਜਿਨ੍ਹਾਂ ਨੇ ਜ਼ਮੀਨ ਖਰੀਦੀ ਹੋਈ ਆ, ਉਹਨਾਂ ਦੀ ਵਿਰਾਸਤੀ ਨਹੀਂ, ਉਹਨਾਂ ਦੀ ਪੁਸ਼ਤੈਨੀ ਨਹੀਂ।
ਪੰਜਾਬ ਦੀ aam aadmi party ਨੇ ਲਿਆਂਦੀ ਲੈਂਡ ਪੂਲਿੰਗ ਪਾਲਿਸੀ ਅਤੇ ਜਿਸ ਦਿਨ ਤੋਂ ਇਹ ਲੈਂਡ ਪੂਲਿੰਗ ਪਾਲਿਸੀ ਆਈ ਹੈ, ਉਸ ਦਿਨ ਤੋਂ ਹੀ ਤੁਸੀਂ ਸਰਕਾਰ ਦੇ ਲਗਾਤਾਰ ਬਿਆਨ ਦੇਖ ਰਹੇ ਹੋ ਕਿ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ ਕਿਸਾਨਾਂ ਲਈ ਲਾਹੇਵੰਦ ਹੈ ਅਤੇ ਕਿਸਾਨ ਸਾਡੇ ਨਾਲ ਸਮਰਥਨ ਦੇ ਰਹੇ ਨੇ ਇਸ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ। ਪਰ ਜ਼ਮੀਨੀ ਹਕੀਕਤ ਕੀ ਹੈ, ਉਸ ਲਈ ਅਸੀਂ ਇਸ ਵੇਲੇ ਸ਼- ਹੁਸ਼ਿਆਰਪੁਰ ਦੇ ਪਿੰਡ ਸ਼ੇਰਗੜ੍ਹ ਦੇ ਬਾਹਰ ਪਹੁੰਚੇ ਹਾਂ। ਇੱਕ ਫਲੈਕਸ ਦਿਖਾ ਰਹੇ ਹਾਂ, ਉਸ ਫਲੈਕਸ ਦੇ ਉੱਤੇ ਕੇਜਰੀਵਾਲ ਭਜਾਓ ਜ਼ਮੀਨ ਬਚਾਓ, ਭਗਵੰਤ ਮਾਨ ਭਜਾਓ ਜ਼ਮੀਨ ਬਚਾਓ, ਅਜਿਹਾ ਕੁਝ ਲਿਖਿਆ ਦਿਖਾਈ ਦੇ ਰਿਹਾ ਅਤੇ ਸਿੱਧੇ ਤੌਰ ਤੇ ਇਹ ਲਿਖਾ- ਦਿ- ਲਿਖਿਆ ਦਿਖਾਈ ਦੇ ਰਿਹਾ ਹੈ ਕਿ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕਰਦੇ ਹਾਂ, ਕਿਸਾਨ ਮਜ਼ਦੂਰ ਏਕਤਾ ਦਾ ਫੈਸਲਾ ਕੀਤਾ ਗਿਆ ਹੈ ਕਿ ਜਿੰਨਾ ਚਿਰ ਲੈਂਡ ਪੂਲਿੰਗ ਪਾਲਿਸੀ ਰੱਦ ਨਹੀਂ ਕੀਤੀ ਜਾਏਗੀ, ਓਨਾ ਚਿਰ aam aadmi party ਦਾ ਕੋਈ ਵੀ ਲੀਡਰ ਪੁਰਹੀਰਾ, ਸ਼ੇਰਗੜ੍ਹ ਅਤੇ ਉਹ ਉਹ ਪਿੰਡਾਂ ਦੇ ਵਿੱਚ ਐਂਟਰ ਨਹੀਂ ਕਰ ਸਕਦਾ ਜਿਹੜੇ ਪਿੰਡਾਂ ਦੇ ਵਿੱਚ ਇਹ ਲੈਂਡ ਪੂਲਿੰਗ ਪਾਲਿਸੀ ਦੇ ਅੰਡਰ ਜ਼ਮੀਨ ਆਈ ਹੈ। ਤੇ ਜ਼ਮੀਨੀ ਹਕੀਕਤ ਕੁਝ ਅਜਿਹੀ ਹੈ, ਸਾਡੇ ਨਾਲ ਕਿਸਾਨ ਆਗੂ ਮਨਜੀਤ ਰਾਏ, ਜੋ ਕਿ ਦਿੱਲੀ ਦੀਆਂ ਬਰੂਹਾਂ ਤੇ ਵੀ ਸੰਘਰਸ਼ ਕਰਦੇ ਨਜ਼ਰ ਆ- ਆਉਂਦੇ ਹਨ, ਉਹ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ। ਮਨਜੀਤ ਰਾਏ ਜੀ, ਜਦੋਂ ਤੋਂ aam aadmi party ਨੇ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਹੈ, ਉਹ ਲਗਾਤਾਰ ਇਹ ਬਿਆਨ ਇੱਕ ਦਿਨ ਦੋ ਦਿਨ ਤੋਂ ਬਾਅਦ ਸਾਹਮਣੇ ਆਉਂਦਾ ਹੈ ਕਿ ਇਹ ਬੜੀ ਲਾਹੇਵੰਦ ਹੈ ਕਿਸਾਨਾਂ ਨੂੰ, ਅਹ ਕਿਸਾਨਾਂ ਦੇ ਹਿੱਤਾਂ ਦੇ ਵਿੱਚ ਹੈ, ਕਿਸਾਨ ਸਾਡੇ ਹੱਕ ਦੇ ਵਿੱਚ ਹਨ ਅਤੇ ਰਾਜਨੀਤਿਕ ਪਾਰਟੀਆਂ ਸਿਰਫ ਇਹਦਾ ਵਿਰੋਧ ਕਰ ਰਹੀਆਂ ਹਨ। ਪਰ ਜ਼ਮੀਨੀ ਹਕੀਕਤ ਤੇ ਅਜਿਹੇ ਬੋਰਡ ਵੀ ਤੁਸੀਂ ਲਗਾ ਦਿੱਤੇ, ਕੀ ਕਹਿਣਾ ਹੈ?
ਦੇਖੋ, ਇਹ ਭਗਵੰਤ ਮਾਨ ਜੀ ਤੇ ਉਹਨਾਂ ਦੀ ਸਰਕਾਰ ਸਾਰੀ ਗੁੰਮਰਾਹ ਕਰਨ ਤੇ ਲੱਗੀ ਹੋਈ ਹੈ ਲੋਕਾਂ ਨੂੰ। ਹਰ ਪਿੰਡ ਦੇ ਵਿੱਚ ਮੈਂ ਤਾਂ ਕੇਵਲ ਇਸ ਕਰਕੇ ਖੜਾ ਕਿ ਮੇਰੀ ਜ਼ਮੀਨ ਵਿੱਚ ਆ ਰਹੀ ਹੈ। ਮੇਰਾ ਪੁਰਹੀਰਾ ਨਗਰ ਹੈ, ਮੇਰਾ ਇੱਕ ਇੰਚ ਵੀ ਨਹੀਂ ਬਚ ਰਹੀ, ਸਾਰੀ ਵਿੱਚ ਆ ਰਹੀ ਆ ਜਿਹੜੀ ਇਹਨਾਂ ਨੇ ਨੋਟੀਫਾਈ ਕੀਤੀ ਹੈ। ਇਸੇ ਤਰੀਕੇ ਨਾਲ ਸ਼ੇਰਗੜ੍ਹ ਤੋਂ ਸਰਪੰਚ ਸਾਹਿਬ ਖੜੇ ਨੇ ਸਰ, ਇਹ ਸਾਰੇ ਸ਼ੇਰਗੜ੍ਹ ਦੇ ਵਾਸੀ ਖੜੇ ਨੇ, ਢੋਲਣਵਾਲ ਦੇ ਵਾਸੀ ਖੜੇ ਨੇ। ਢੋਲਣਵਾਲ ਦੀ ਜ਼ਮੀਨ ਜਿਹੜੀ ਆ, ਕਿਉਂਕਿ ਉਹਨੇ ਪੁਰਚ ਖਰੀਦੀ ਹੋਈ ਆ, ਉਹਨਾਂ ਦੀ ਆ ਰਹੀ ਹੈ। ਸੋ ਕਹਿਣ ਦਾ ਭਾਵ ਹੈ ਇਹ ਉਹ ਲੋਕ ਨੇ, ਇਹ ਕੋਈ ਜਥੇਬੰਦੀਆਂ ਵਾਲੇ ਨਹੀਂ, ਕੋਈ ਰਾਜਨੀਤਿਕ ਪਾਰਟੀਆਂ ਵਾਲੇ ਨਹੀਂ, ਇਹ ਉਹ ਲੋਕ ਨੇ ਜਿਨ੍ਹਾਂ ਦੀ ਜ਼ਮੀਨ ਇਸ ਪਾਲਿਸੀ ਦੇ ਅੰਦਰ ਆ ਰਹੀ ਆ। ਇਹ ਇਕੱਲਾ ਇਕੱਲਾ ਸ਼ਖਸ ਉਹ ਖੜਾ ਹੈ। ਸੋ ਇਸ ਕਰਕੇ ਇਹ ਪਹਿਲਾਂ ਤਾਂ ਸਰਕਾਰ ਗੁੰਮਰਾਹ ਕਰਨਾ ਬੰਦ ਕਰੇ ਲੋਕਾਂ ਨੂੰ, ਇਹ ਗੁੰਮਰਾਹ ਕਰ ਰਹੇ ਨੇ। ਦੂਸਰੀ ਗੱਲ, ਇਹ ਪਾਲਿਸੀ ਜਿਹੜੀ ਕਹਿ ਰਹੇ ਨੇ ਮੁੱਖ ਮੰਤਰੀ ਜੀ ਜਾਂ ਇਹਨਾਂ ਦੀ ਸਰਕਾਰ ਸਾਰੀ, ਝਾੜੂ ਬਾੜੂ ਪਾਰਟੀ ਸਾਰੀ ਦੇ ਇਸ ਗੱਲ ਤੇ ਜ਼ੋਰ ਲੱਗਾ ਹੋਇਆ।
ਇਹ ਕਲੀਅਰ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਵੀ ਸਾਡੇ ਨਾਲ, ਮੈਂ ਚੈਲੰਜ ਕਰਦਾ ਤੁਹਾਡੇ ਮਾਧਿਅਮ ਰਾਹੀਂ ਵੀ ਸਾਡੇ ਨਾਲ ਖੁੱਲੀ ਮੀਡੀਆ ਦੇ ਸਾਹਮਣੇ ਨੈਗੋਸੀਏਸ਼ਨ 'ਚ ਬਹਿਣ। ਉਹ ਤਾਂ ਡਰਦੇ ਨੇ, ਉਹ ਤਾਂ ਡਰਦੇ ਨੇ। ਜਿਸ ਦਿਨ ਇੱਕ ਸੌ ਚੌਂਹਠ ਕਹਿੰਦੇ ਸੀ ਮੁੰਡੀਆਂ ਸਾਹਿਬ ਵੀ ਇੱਕ ਸੌ ਚੌਂਹਠ ਸੱਦੇ ਨੇ, ਅਸੀਂ ਗਏ, ਅਸੀਂ ਦੋ ਬੰਦੇ ਗਏ ਸ਼ੇਰਗੜ੍ਹ ਤੋਂ, ਦੋ ਗਏ ਪੁਰੀਆਂ ਤੋਂ, ਇੱਕੋ ਗੱਡੀ 'ਚ ਗਏ ਸੀ। ਤੇ ਸਾਨੂੰ ਜਦੋਂ ਦੇਖਿਆ ਉਹਨੇ ਵੀ ਮਨਜੀਤ ਸਿੰਘ ਆ ਗਿਆ, ਤੇ ਉਹਨਾਂ ਨੇ ਸਾਡੇ ਨਾਂ ਕੱਟ ਦਿੱਤੇ ਵਿੱਚੋਂ। ਕਹਿਣ ਦਾ ਭਾਵ ਸੀ ਵੀ ਇਹ ਲੈਂਡ ਪੂਲਿੰਗ ਪਾਲਿਸੀ ਨੂੰ ਨੰਗਾ ਚਿੱਟਾ ਕਰ ਦੂ ਸਾਰਿਆਂ ਦੇ ਸਾਹਮਣੇ। ਇਹਦਾ ਭੈ ਆ, ਡਰ ਆ ਉਹਨਾਂ ਨੂੰ।
ਭਾਜੀ, ਅਸੀਂ ਤੁਹਾਡੇ ਮੂੰਹੋਂ ਇਹ ਗੱਲ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਜਿਹੜਾ ਸਰਕਾਰ ਵੱਲੋਂ ਲਗਾਤਾਰ ਬਿਆਨ ਆ ਰਹੇ ਆ ਵੀ ਕਿਸਾਨ ਸਾਡੇ ਹੱਕ ਦੇ ਵਿੱਚ ਆ, ਕਿੰਨਾ ਕਿਸਾਨ ਹੱਕ ਦੇ ਵਿੱਚ?
ਕੋਈ ਵੀ ਨਹੀਂ ਜੀ, ਇੱਕ ਪਰਸੈਂਟ ਵੀ ਨਹੀਂ। ਇਹ ਜਿਹੜਾ ਕੇਵਲ ਲੁਧਿਆਣੇ ਦੇ ਵਿੱਚ, ਇੱਕ ਲੁਧਿਆਣੇ ਦੇ ਵਿੱਚ ਪਤਾ ਲੱਗਿਆ ਵੀ ਦੋ ਲਾਲੇ ਆ ਜਿਨ੍ਹਾਂ ਨੇ ਜ਼ਮੀਨ ਖਰੀਦੀ ਹੋਈ ਆ, ਉਹਨਾਂ ਦੀ ਵਿਰਾਸਤੀ ਨਹੀਂ, ਉਹਨਾਂ ਦੀ ਪੁਸ਼ਤੈਨੀ ਨਹੀਂ, ਉਹਨਾਂ ਨੇ ਖਰੀਦੀ ਹੋਈ ਆ ਤੇ ਉਹਨਾਂ ਦੇ ਵੱਡੇ ਕਾਰੋਬਾਰ ਨੇ। ਉਹਨਾਂ ਨੂੰ ਸਰਕਾਰ ਨਾਲ ਰਲ ਕੇ, ਸਰਕਾਰ ਨੇ ਉਹਨਾਂ ਨੂੰ, ਉਹਨਾਂ ਦੇ ਪਿਆਦੇ ਉਹ ਬਣ ਗਏ ਸਰਕਾਰ ਦੇ, ਉਹ ਦੋ ਨੇ ਐਫੀਡੈਵਿਟ ਦਿੱਤੇ ਆ, ਇੱਕ ਦਾ ਸੌ ਕਿੱਲਾ ਆ, ਇੱਕ ਦੇ ਸ਼ਾਇਦ ਪਚੱਤਰ ਕਿੱਲੇ ਆ। ਉਹ ਖਰੀਦੀ ਗਈ ਆ ਜ਼ਮੀਨ, ਔਰ ਉਹ ਜ਼ਮੀਨ ਜਿਹੜੀ ਆ ਉਹਨਾਂ ਲੋਕਾਂ ਦੀ ਆ ਜਿਹੜੇ ਸਰਕਾਰ ਨਾਲ ਮਿਲ ਕੇ ਹੋਰ ਗੱਫੇ ਲਾਉਣੇ ਆ ਦੂਏ ਪਾਸੇ। ਇਹ ਇਹ ਹੋਰ ਇੱਕ ਕਿਸਾਨ ਵੀ ਹੈ ਨਹੀਂ।
ਇਸ ਫਲੈਕਸ ਦਾ ਸਪਸ਼ਟੀਕਰਨ ਚਾਹੁੰਦੇ ਆ ਵੀ ਜਿਹਦੇ ਉੱਤੇ ਲਿਖਿਆ ਹੈ ਵੀ ਐਂਟਰੀ ਬੰਦ ਆ, ਜੇ ਮਤਲਬ aam aadmi party ਦਾ ਕੋਈ ਨੁਮਾਇੰਦਾ ਜਾਂ ਕੋਈ ਆਗੂ ਪਿੰਡ ਦੇ ਵਿੱਚ ਆਂਦਾ, ਕੀ ਕਿਹੋ ਜਿਹੇ ਹਾਲਾਤ ਹੋਣਗੇ?
ਉਹ ਆਪਣਾ ਆਪ ਸੰਭਾਲ ਕੇ ਆਉਣ, ਕੁਝ ਵੀ ਹੋ ਸਕਦਾ, ਕੱਪੜੇ ਵੀ ਪਾੜੇ ਜਾ ਸਕਦੇ ਆ ਤੇ ਡਾਂਗ ਸੋਟਾ ਵੀ ਹੋ ਸਕਦੇ ਆ। ਅੱਜ ਲੋਕ ਇੰਨੇ ਕੁ ਤੱਤੇ ਨੇ ਪਿੰਡਾਂ ਦੇ ਵੀ ਅਸੀਂ ਇਹਨਾਂ ਨੂੰ ਪਿੰਡਾਂ 'ਚ ਵੜਨ ਨਹੀਂ ਦੇਣਾ ਬਿਲਕੁਲ ਨਹੀਂ। ਤੇ ਪਿੰਡਾਂ ਦੇ ਵਿੱਚ ਇਹਨਾਂ ਦਾ ਕੋਈ ਮਤਲਬ, ਜਿਨ੍ਹਾਂ ਨੇ ਪੰਜਾਬ ਨੂੰ ਲੁੱਟਣਾ ਸ਼ੁਰੂ ਕੀਤਾ ਹੋਇਆ, ਅੱਜ ਲੁੱਟ ਮਚਾਈ ਹੋਈ। ਦੱਸਣ ਕਿੰਨੀ ਡਿਮਾਂਡ ਹੈ ਪੰਜਾਬ ਦੇ ਵਿੱਚ? ਡਿਮਾਂਡ ਕੋਈ ਹੈ ਨਹੀਂ। ਐਵੇਂ ਖਾਮਖਾ ਦੀ ਪਾਲਿਸੀ ਲਿਆ ਕੇ ਸਾਡੇ ਤੇ, ਕੇਵਲ ਇਹ ਵੱਡਾ ਸਕੈਮ ਹੈ, ਬਹੁਤ ਵੱਡਾ ਸਕੈਮ, ਵੱਡੀ ਕਰਪਸ਼ਨ।
ਮਨਜੀਤ ਰਾਏ ਜੀ, ਜੇਕਰ ਹੁਸ਼ਿਆਰਪੁਰ ਦੇ ਪਿੰਡਾਂ ਦੀ ਗੱਲ ਕਰੀਏ ਤਾਂ ਕਈ ਪਿੰਡਾਂ ਦੇ ਵਿੱਚ ਅਜਿਹੇ ਵੀ ਦੇਖਿਆ ਜਾ ਰਿਹਾ ਹੈ ਕਿ ਕਈ ਸਰਪੰਚਾਂ ਨੂੰ, ਸੌਰੀ, ਕਈ ਪਟਵਾਰੀਆਂ ਨੂੰ ਜਾਂ ਕਾਨੂੰਗੋਆਂ ਨੂੰ ਜਾਂ ਪੁਲਿਸ ਜਿਹੜੇ ਸਰਕਾਰੀ ਸਰਕਾਰੀ ਕਰਮ ਸਰਕਾਰੀ ਕਰਮਚਾਰੀ ਜਿਹੜੇ ਆ, ਉਹਨਾਂ ਨੂੰ ਸਮਝਾਣ ਭੇਜਿਆ ਜਾ ਰਿਹਾ ਵੀ ਸਮਝਾ ਸਮਝਾਉਂਦੇ ਆ ਜੀ, ਕਿਸਾਨਾਂ ਨੂੰ ਹੱਕ ਦੇ ਵਿੱਚ ਕਰਾਉਂਦੇ ਆ, ਇਸ ਪਾਲਿਸੀ ਬਾਰੇ ਜਾਣੂ ਕਰਾਉਂਦੇ।
ਚੱਲਦੇ ਚੱਲਦੇ ਚੱਲਦੇ
ਤਾਂ ਇਹਨਾਂ ਪਿੰਡਾਂ ਦੇ ਵਿੱਚ ਕੋਈ ਅਜਿਹੇ ਪਟਵਾਰੀ ਜਾਂ ਸਰਕਾਰੀ ਕਰਮਚਾਰੀ ਆਏ?
ਦੇਖੋ, ਪਹਿਲੀ ਗੱਲ ਤਾਂ ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਵੀ ਤੁਸੀਂ ਇੱਥੇ ਬਿਲਕੁਲ ਨਹੀਂ ਆਉਣਾ। ਜੇ ਆਉਣਗੇ ਤਾਂ ਉਹ ਆਪਣੀ ਕਹਿ ਦਿਓ ਸਪਸ਼ਟ ਸ਼ਬਦਾਂ 'ਚ ਵੀ ਆਪਣੀ ਆਪਣੀ ਇੱਜ਼ਤ ਆਪਣਾ ਆਪ ਸੰਭਾਲ ਕੇ ਆਉਣ। ਆ ਸਾਨੂੰ ਹੁਣ ਪਤਾ ਲੱਗਿਆ ਕਿ ਆ ਸਾਡੇ ਇੱਥੇ ਪੁਰੀਨਾ ਸ਼ੇਰਗੜ੍ਹ ਚੌਂਕ ਦੇ ਵਿੱਚ ਬਾਈਪਾਸ ਤੇ ਬੋਰਡ ਲਾਉਣ ਗਏ, ਉਹਨੂੰ ਪੁਲਿਸ ਰੋਕ ਰਹੀ ਆ। ਅਸੀਂ ਹੁਣ ਉੱਥੇ ਚੱਲੇ ਆ, ਸਾਰੇ ਵੇਖਦੇ ਆ ਵੀ ਇਹ ਪੁਲਿਸ ਵੀ ਹਥਕੰਡਾ ਬਣੀ ਹੋਈ ਆ। ਲੋਕਾਂ ਨੂੰ ਆਪਣਾ ਗੁੱਸਾ ਜ਼ਾਹਰ ਜਿਹੜਾ ਕਰਨ ਨਹੀਂ ਦਿੱਤਾ ਜਾ ਰਿਹਾ, ਪ੍ਰੋਟੈਸਟ ਨਹੀਂ ਕਰਨ ਦਿੱਤਾ ਜਾ ਰਿਹਾ। ਇਹ ਸਰਕਾਰ ਦੀ ਜਿਹੜੀ ਜ਼ੋਰ ਜ਼ਬਰਦਸਤੀ ਨਹੀਂ ਚੱਲਣ ਦਿਆਂਗੇ।
ਇਹ ਨਹੀਂ ਚੱਲਣ ਦਿਆਂਗੇ। ਇਹ ਸਾਡੀ ਜ਼ਮੀਨ ਹੈ, ਅਸੀਂ ਇੱਥੇ ਪਰਮਿਸ਼ਨ ਨਹੀਂ ਅਸੀਂ ਲੈਂਦੇ।
ਤੁਸੀਂ ਤੁਸੀਂ ਕੋਈ ਇਹ ਫਲੈਕਸ ਲਾਉਣ ਤੋਂ ਮਨਾਹੀ ਕੀਤੀ?
ਨਹੀਂ, ਮੈਂ ਕੋਈ ਮਨਾਹੀ ਨਹੀਂ ਕੀਤੀ ਸਰ।
ਕਿਸਾਨ ਆਗੂ।
ਨਹੀਂ, ਇਹ ਕਹਿੰਦੇ ਪੁੱਛਿਆ ਵੀ ਪਰਮਿਸ਼ਨ ਲਈ ਆ ਤੁਸੀਂ?
ਸਰ, ਮੈਂ ਸਿਰਫ ਇੰਨੀ ਕਿਹਾ, ਰਿਕੁਐਸਟ ਕੀਤੀ ਆ ਬਈ ਕੋਈ ਇਤਰਾਜ਼ ਤਾਂ ਨਹੀਂ ਹੋਊਗਾ ਅਥਾਰਟੀ ਨੂੰ।
ਨਹੀਂ, ਅਥਾਰਟੀ ਕਿਹੜੀ ਨੂੰ ਤਾਰਾ ਜੀ? ਕਿਹੜੀ ਅਥਾਰਟੀ? ਸਾਡੀ ਜ਼ਮੀਨ 'ਚ ਕਿਹੜੀ ਅਥਾਰਟੀ ਜੀ? ਦੱਸੋ ਕਿਹੜੀ ਅਥਾਰਟੀ ਸਾਡੀ ਜ਼ਮੀਨ ਦੇ ਵਿੱਚ?
ਨਹੀਂ ਸਰ, ਸਰ ਮੇਰੀ ਇੱਥੇ ਡਿਊਟੀ ਲੱਗੀ ਹੈ ਜੀ।
ਫਿਰ ਤੁਹਾਡੀ ਡਿਊਟੀ ਲੱਗੀ ਆ ਵੀਰ ਜੀ, ਜੇ ਤੁਹਾਡੀ ਡਿਊਟੀ ਲੱਗੀ ਆ ਤੇ ਫਿਰ ਡਿਊਟੀ ਅਫਸਰਾਂ ਨੂੰ ਦੱਸੋ।
ਗੱਲ ਤਾਂ ਸੁਣ
ਸਾਡੀਆਂ ਜ਼ਮੀਨਾਂ ਦੇ ਮਾਲਕ ਨਹੀਂ ਹੋਏ ਅਫਸਰ।
ਸਰ, ਮੈਂ ਤਾਂ
ਸਾਡੀਆਂ ਜ਼ਮੀਨਾਂ 'ਚ ਆ ਕੇ ਸਾਨੂੰ ਉਹ ਕਹਿਣਗੇ ਪਰਮਿਸ਼ਨ ਲੈਣੀ, ਅਸੀਂ ਨਹੀਂ ਲੈਂਦੇ ਪਰਮਿਸ਼ਨ ਕਿਸੇ ਤੋਂ ਵੀ।
ਸਰ, ਮੈਂ ਕਿਸੇ ਨੂੰ ਨਹੀਂ ਕਿਹਾ ਪਰ ਸਰ, ਮੈਂ ਮੰਨਦਾ ਤੁਹਾਡੀ ਇਸ ਗੱਲ ਨੂੰ, ਮੰਨ ਗਿਆ ਤੁਹਾਡੀ ਇਸ ਗੱਲ ਨੂੰ ਸਰ।
ਇਹ ਸਾਡੀ ਜ਼ਮੀਨ ਆ, ਦੇਖੋ ਆ ਸਾਡੀ ਜ਼ਮੀਨ ਆ ਨਾਲ, ਇਹ ਸਾਡੇ ਸ਼ੇਰਗੜ੍ਹ ਦੀ ਜ਼ਮੀਨ ਹੈ। ਹਾਂ
ਸਰ, ਮੇਰੀ ਡਿਊਟੀ ਲੱਗੀ ਹੈ, ਮੈਨੂੰ ਪਤਾ ਤਾਂ ਹੋਣਾ ਚਾਹੀਦਾ ਨਾ ਜੀ।
ਤੁਸੀਂ ਆਪਣੀ ਡਿਊਟੀ
ਚਲੋ ਠੀਕ ਹੈ, ਫਿਰ ਤੁਹਾਨੂੰ ਅਸੀਂ
ਇਹ
ਨਿਭਾਓ।
ਦੱਸਤਾ ਜੀ, ਤੁਸੀਂ ਅਫਸਰਾਂ ਨੂੰ ਦੱਸ ਦਿਓ ਜਾ ਕੇ ਵੀ ਅਸੀਂ ਬਿਲਕੁਲ ਅਸੀਂ ਕਿਸੇ ਤੋਂ ਕੋਈ ਪਰਮਿਸ਼ਨ ਨਹੀਂ ਲੈਣੀ, ਆਪਣੀਆਂ ਜ਼ਮੀਨਾਂ 'ਚ ਬੋਰਡ ਲਾ ਰਹੇ ਹਾਂ।
ਦਸ ਤਾਂ ਖਤਮ ਖਤਮ ਹੋਈ ਜੀ ਗੱਲ।
ਸਾਡੀਆਂ ਜ਼ਮੀਨਾਂ 'ਚ ਕੋਈ ਝਾੜੂ ਬਾੜੂ ਪਾਰਟੀ, ਕੋਈ ਸੱਤਾਧਾਰੀ ਸਰਕਾਰ, ਕੋਈ ਪੁਲਿਸ ਅਫਸਰ ਅਸੀਂ ਨਹੀਂ ਬਣਨ ਦੇਣਾ।
ਠੀਕ ਹੈ, ਠੀਕ ਹੈ ਸਰ।
ਕਲੀਅਰ ਕੱਟ ਹੈ।
ਮੇਰਾ ਵੀਰ, ਜਿਹੜੇ ਤੁਸੀਂ ਪ- ਪੱਗਾਂ ਬੰਨ੍ਹ ਕੇ ਕਿਸਾਨਾਂ ਦੇ ਡਾਂਗਾ ਚਲਾਉਂਦੇ, ਪੱਗਾਂ ਤੁਹਾਨੂੰ ਇਹ ਪਤਾ ਕਿਸ ਗੁਰੂਆਂ ਨੇ ਬ- ਬਣਾਈਆਂ ਪੱਗਾਂ, ਕਿੱਦਾਂ ਮਿਲੀਆਂ ਪੱਗਾਂ?
ਸੋ
ਯਾਰ, ਪੱਗਾਂ ਬੰਨ੍ਹ ਕੇ ਸਾਡੇ ਭਰਾ ਹੋ ਗਏ, ਸਾਡੇ ਤੇ ਡਾਂਗਾ ਮਾਰਦੇ ਤੁਸੀਂ।
ਸੋ ਕਿਸਾਨ ਆਗੂਆਂ ਨੂੰ ਇਹ ਪਤਾ ਲੱਗਾ ਸੀ ਕਿ ਜਿਹੜੀਆਂ ਇਹਨਾਂ ਵੱਲੋਂ ਨੋ ਐਂਟਰੀ ਦੀਆਂ ਫਲੈਕਸਾਂ ਲਗਾਈਆਂ ਜਾ ਰਹੀਆਂ ਹਨ, ਉਹ ਉਤਾ- ਉਤਾਰੀਆਂ।
ਚਲੋ ਆਪਾਂ ਉੱਥੇ ਗੱਲ ਕਰੀਏ।
ਦੂਸਰੀ ਲੋਕੇਸ਼ਨ ਤੇ ਪਹੁੰਚਿਆ। ਇਸ ਵੇਲੇ ਚੰਡੀਗੜ੍ਹ ਬਾਈਪਾਸ ਤੇ ਖੜੇ ਹਾਂ, ਉੱਥੇ ਕਿਸਾਨ ਆਗੂ ਨਾਲ ਦੁਬਾਰਾ ਗੱਲ ਕਰਦੇ ਹਾਂ। ਮਨਜੀਤ ਜੀ, ਅਗਲੀ ਰਣਨੀਤੀ ਕੀ ਰਹੇਗੀ ਇਸ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ?
ਦੇਖੋ, ਕਲੀਅਰ ਅਸੀਂ ਦੱਸ ਚੁੱਕੇ ਸਰਕਾਰ ਨੂੰ ਕਿ ਅਸੀਂ ਇੱਕ ਮਰਲਾ ਜ਼ਮੀਨ ਦਾ ਨਹੀਂ ਦੇਣਾ। ਸਰਕਾਰ ਨੂੰ ਚੈਲੰਜ ਕਰਦੇ ਹਾਂ ਵੀ ਸਾਡੇ ਨਾਲ ਤੁਸੀਂ ਨੈਗੋਸ਼ੀਏਸ਼ਨ ਦੇ ਵਿੱਚ ਬੈਠੋ, ਆਓ ਕਰੋ ਨੈਗੋਸ਼ੀਏਸ਼ਨ ਸਾਡੇ ਨਾਲ ਤੁਸੀਂ। ਫਿਰ ਦੂਸਰੀ ਗੱਲ, ਅੱਜ ਆ ਹੁਣ ਪਤਾ ਲੱਗਿਆ ਵੀ ਇੱਥੇ ਸਵਨ ਫਾਰਮ ਚੌਂਕ 'ਚ ਅਸੀਂ ਆ ਵਿਰੋਧਤਾ ਦਾ ਬੋਰਡ ਲਾਉਣਾ ਹੈ, ਜਿੱਥੇ ਸਾਡੀ ਆ ਮਗਰ ਜ਼ਮੀਨ ਹੈ ਆਪਣੀ ਜ਼ਮੀਨ 'ਚ, ਔਰ ਇਹ ਸ਼ੇਰਗੜ੍ਹ ਦੀ ਜ਼ਮੀਨ ਹੈ, ਸਾਡੀ ਸ਼ੇਰਗੜ੍ਹ ਦੇ ਪੁਰੀਆਂ ਦੀ ਜ਼ਮੀਨ ਆ ਰਹੀ ਆ ਇਹਦੇ ਵਿੱਚ ਲੈਂਡ ਪੂਲਿੰਗ 'ਚ। ਅਸੀਂ ਆਪਣੀ ਜ਼ਮੀਨ 'ਚ ਬੋਰਡ ਵੀ ਨਹੀਂ ਲਾ ਸਕਦੇ। ਸਾਨੂੰ ਮੁਲਾਜ਼ਮ ਪੁੱਛਦਾ ਪਰਮਿਸ਼ਨ ਲਈ ਤੁਸੀਂ, ਸਾਡੇ ਤੋਂ ਪਰਮਿਸ਼ਨ ਲਈ ਸਾਡੀ ਜ਼ਮੀਨ ਨੋਟੀਫਾਈ ਕਰਨੇ ਨੂੰ? ਇਹ ਸਰਕਾਰ ਨੇ ਪਰਮਿਸ਼ਨ ਲਈ ਅਖਬਾਰਾਂ 'ਚ ਨੋਟੀਫਾਈ ਕਰਨੇ ਨੂੰ? ਕੌਣ ਹੁੰਦਾ ਸਾਡੀ ਜ਼ਮੀਨ ਨੂੰ ਕੋਈ ਨੋਟੀਫਾਈ ਕਰਨੇ ਵਾਲਾ? ਕੌਣ ਹੁੰਦੀ ਸਰਕਾਰ ਸਾਨੂੰ ਕਹਿਣ ਵਾਲੀ ਸਾਡੀ ਜ਼ਮੀਨ 'ਚ ਤੁਸੀਂ ਬੋਰਡ ਨਹੀਂ ਲਾ ਸਕਦੇ?
ਸੋ ਸੋ ਕਿਸਾਨ ਹੁਣ ਆਪਣੀਆਂ ਜ਼ਮੀਨਾਂ ਨੂੰ ਲੈ ਕੇ ਕਰੜਾ ਰੁੱਖ ਲੈਂਦੇ ਦਿਖਾਈ ਦੇ ਰਹੇ ਹਨ। ਸਾਡੇ ਨਾਲ ਇੱਕ ਹੋਰ ਵੀਰ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ। ਵੀਰ ਜੀ, ਇਹ ਵੀ ਪਤਾ ਲੱਗਾ ਹੈ ਵੀ ਐਫੀਡੇਵਿਟ ਤਿਆਰ ਕੀਤੇ ਗਏ ਨੇ, ਜਮ੍ਹਾਂ ਕਰਾਏ ਜਾਣਗੇ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਦੇਖੋ, ਹਰ ਜ਼ਿਮੀਂਦਾਰ ਨੇ ਐਫੀਡੇਵਿਟ ਗੱਡੀ ਚ ਆ ਜੀ, ਹਰ ਹਰ ਜ਼ਿਮੀਂਦਾਰ ਨੇ ਜੀ ਐਫੀਡੇਵਿਟ ਆਪ ਬਣਵਾਇਆ, ਆਪਣਾ ਆਧਾਰ ਕਾਰਡ ਦੇ ਉੱਤੇ ਬਣਵਾਇਆ। ਹਰ ਇੱਕ ਜ਼ਿਮੀਂਦਾਰ ਜਿਹੜਾ ਹੈ ਉਹ ਚਾਹੁੰਦਾ ਹੈ ਕਿ ਅਸੀਂ ਆਪਣੀ ਜ਼ਮੀਨ ਨਾ ਦਿੱਤੀ ਜਾਵੇ। ਇਹ ਇੱਕ ਇਹਦੇ ਵਿੱਚ ਜੇ ਬੜੀ ਵੱਡੀ ਸਾਜ਼ਿਸ਼ ਆ ਜੀ, ਇਹ ਲੈਂਡ ਪੂਲਿੰਗ ਦੇ ਅੰਦਰ ਦੇ ਆ ਕੇ ਇਹਨਾਂ ਨੇ ਇੱਕ ਵੱਡੀ ਸਾਜ਼ਿਸ਼ ਇਹਦੇ ਵਿੱਚ ਹੋਰ ਆ। ਅਸੀਂ ਤਾਂ ਕਹਿੰਦੇ ਕਿ ਜਿਨ੍ਹਾਂ ਨੇ ਕੱਲੀਆਂ ਜ਼ਮੀਨਾਂ ਨੇ, ਜ਼ਮੀਨਾਂ ਨਹੀਂ, ਇਹਨਾਂ ਨੇ ਕਈ ਕੁਝ ਲੈਣਾ ਜੀ। ਇਹਨਾਂ ਨੇ ਤਾਂ ਹੌਲੀ ਹੌਲੀ ਕਰਕੇ ਸਾਰੇ ਪ੍ਰਵਾਸੀ ਮਜ਼ਦੂਰ ਲਿਆ ਕੇ ਸਾਡੇ ਉੱਥੇ ਜ਼ਮੀਨਾਂ ਦੇ ਵਿੱਚ ਬਿਠਾ ਦੇਣੇ ਆ। ਉਹਨਾਂ ਦਾ ਇੱਕ ਅਲੱਗ ਇਹਨਾਂ ਨੇ ਵੋਟ ਬੈਂਕ ਬਣਾਉਣਾ, ਉਹ ਜਿੱਥੇ ਜਿੱਥੇ ਇਹਨਾਂ ਨੇ ਹਰਦੇ ਉੱਥੇ ਉੱਥੇ ਸ਼ੈਫਲ ਕਰਕੇ ਪਾਰਟੀ ਨੂੰ ਜਿਤਾਉਣਾ। ਇਹਦਾ ਇੱਕ ਕਰਪਸ਼ਨ ਦੀ ਪਾਰਟੀ ਹੈ ਜੀ, ਇਹ ਮੁੱਦਾ ਹੈ ਪ- ਉਹਦਾ ਕਰਪਸ਼ਨ ਦਾ। ਇਹ ਕੋਈ
ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਪੰਜਾਬ ਨੂੰ ਕਰਪਸ਼ਨ ਮੁਕਤ ਕਰ ਰਹੇ ਹਾਂ।
ਇਹ ਕਿੱਦਾਂ ਮੁਕਤ ਕਰ ਰਹੇ ਜੀ? ਕੀ ਦੇ ਰਹੇ ਆ? ਇੱਕ ਕਿੱਲੇ ਦੇ ਵਿੱਚ ਇੱਕ ਗਜ ਦਾ ਪਲਾਟ ਤੇ ਦੋ ਸੌ ਗਜ ਦਾ ਕਮਰਸ਼ੀਅਲ ਪਲਾਟ ਦੇ ਕੇ, ਅਸੀਂ ਸਾਰੀਆਂ ਜ਼ਮੀਨਾਂ ਦੇ ਕੇ ਪੰਜ ਪੰਜ ਸਾਲ, ਚਾਰ ਚਾਰ ਸਾਲ ਇਹ ਡਿਵੈਲਪ ਨਹੀਂ ਹੋਣੀਆਂ, ਦਸ ਦਸ ਸਾਲ ਡਿਵੈਲਪ ਨਹੀਂ ਹੋਣੀਆਂ। ਉਹ ਦਸ ਸਾਲਾਂ 'ਚ ਅਸੀਂ ਕਰਨਾ ਕੀ ਆ? ਜ਼ਮੀਨਾਂ ਦੇ ਦਈਏ, ਅਸੀਂ ਆਪਣੇ ਬੱਚੇ ਘਰ ਬਿਠਾ ਲਈਏ। ਇਹ ਰੁਜ਼ਗਾਰ ਦੇ ਕੇ ਦੇ ਰਹੇ ਕਿ ਰੁਜ਼ਗਾਰ ਖੋ ਰਹੇ ਆ ਜੀ? ਇਹ ਕਾਹਦਾ ਰੁਜ਼ਗਾਰ ਹੈ? ਇਹ ਕੀ ਆ? ਦੇਖੋ, ਆਹ ਦੇਖੋ, ਕੱਲੇ ਕੱਲੇ ਬੰਦੇ ਨੇ ਆਪੋ ਆਪਣਾ ਐਫੀਡੇਵਿਟ ਬਣਾ ਕੇ ਸਾਰਿਆਂ ਨੇ ਦਿੱਤੇ ਆ ਜੀ। ਠੀਕ ਹੈ ਨਾ?
ਸੋ ਸੋ ਕਿਸਾਨ ਵੀਰਾਂ ਨੇ ਹੁਣ ਆਪਣੇ ਆਪਣੇ ਐਫੀਡੇਵਿਟ ਵੀ ਤਿਆਰ ਕਰਾ ਲਏ ਹਨ, ਜਿਹੜੇ ਕਿ ਜਮ੍ਹਾਂ ਕਰਾਏ ਜਾਣਗੇ, ਜਿਹਦੇ ਵਿੱਚ ਸਿੱਧੇ ਤੌਰ ਤੇ ਲਿਖਿਆ ਹੈ ਕਿ ਜਿਹੜਾ ਆਪਣੀ ਜ਼ਮੀਨ ਅਸੀਂ ਨਹੀਂ ਦੇਣਾ ਚਾਹੁੰਦੇ, ਅਸੀਂ ਕਿਸੇ ਵੀ ਹੱਕ ਦੇ ਵਿੱਚ ਨਹੀਂ।
ਮੇਰੀ ਜ਼ਮੀਨ ਲੈਂਡ ਪੂਲਿੰਗ ਜ਼ਮੀਨ ਦੇ ਅਧੀਨ ਆਉਂਦੀ ਹੈ। ਮੈਂ ਆਪਣੀ ਜ਼ਮੀਨ ਲੈਂਡ ਪੂਲਿੰਗ ਸਕੀਮ ਵਿੱਚ ਨਹੀਂ ਦੇਣਾ ਚਾਹੁੰਦਾ, ਕਿਉਂਕਿ ਇਹ ਜ਼ਮੀਨ ਤੋਂ ਸਿਵਾਏ ਮੇਰੇ ਕੋਲ ਕੋਈ ਆਮਦਨ ਨਹੀਂ ਹੈ। ਇਸ ਕਰਕੇ ਅਸੀਂ ਇਹ ਨਹੀਂ ਦੇਣਾ ਚਾਹੁੰਦੇ।
ਸੋ ਕਿਸਾਨਾਂ ਵੱਲੋਂ ਹੁਣ ਜਿੱਥੇ ਕਿ ਆਪਣੇ ਪਿੰਡਾਂ ਦੇ ਵਿੱਚ ਐਂਟਰੀ ਬੰਦ ਕਰ ਦਿੱਤੀ ਹੈ ਆਮ ਆਦਮੀ ਪਾਰਟੀ ਦੇ ਆਗੂਆਂ ਦੀ, ਨੇਤਾਵਾਂ ਦੀ, ਉੱਥੇ ਹੀ ਹੁਣ ਐਫੀਡੇਵਿਟ ਵੀ ਤਿਆਰ ਕਰਾ ਲਏ ਗਏ ਹਨ। ਆਪਣੇ ਆਧਾਰ ਕਾਰਡ ਲਾ ਕੇ ਕਿਸਾਨਾਂ ਵੱਲੋਂ ਇਹ ਐਫੀਡੇਵਿਟ ਜਮ੍ਹਾਂ ਕਰਾਏ ਜਾਣਗੇ ਕਿ ਅਸੀਂ ਇਹਦੇ ਹੱਕ ਦੇ ਵਿੱਚ ਨਹੀਂ ਆ। ਸੋ ਸਿੱਧੇ ਤੌਰ ਤੇ ਤਸਵੀਰਾਂ ਦਿਖਾਈਆਂ ਹਨ ਉਸ ਵਿਰੋਧ ਦੀਆਂ, ਜਿਹੜਾ ਕਿ ਆਏ ਦਿਨੀ aam aadmi party ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਕਿਸਾਨ ਇਸ ਲੈਂਡ ਪੂਲਿੰਗ ਸਕੀਮ ਦੇ ਹੱਕ ਦੇ ਵਿੱਚ ਹਨ, ਉਹਨਾਂ ਦੇ ਸਮਰਥਨ ਦੇ ਵਿੱਚ ਹਨ, ਪਰ ਜ਼ਮੀਨੀ ਹਕੀਕਤ ਕੀ ਹੈ, ਇਸ ਦੇ ਲਈ ਅਸੀਂ ਪਹੁੰਚੇ ਸੀ ਗਰਾਊਂਡ ਤੇ, ਜਿੱਥੇ ਕਿ ਹੁਣ ਇਸ਼ਤਿਹਾਰ ਲਗਾ ਦਿੱਤੇ ਗਏ ਹਨ। ਇੱਕ ਮਨਜੀਤ ਰਾਏ ਜੀ, ਇੱਕ ਤੁਹਾਡੇ ਕੋਲ ਲਾਸਟ ਕੁਐਸਚਨ ਪੁੱਛਾਂਗੇ ਕਿ ਕੱਲ ਦੀ ਜਿਹੜੀ ਇੱਕ ਟਰੈਕਟਰ ਮਾਰਚ ਵੀ ਇਹਦੇ ਬਾਰੇ ਰੱਖਿਆ ਗਿਆ ਪੂਰੇ ਪੰਜਾਬ ਦੇ ਵਿੱਚ, ਉਹਦੇ ਉਹਨੂੰ ਉਹਦੇ ਬਾਰੇ ਕੀ ਕਹਿਣਾ?
ਦੇਖੋ, ਕੱਲ ਅਸੀਂ ਇੱਕ ਵੱਡਾ ਟਰੈਕਟਰ ਮਾਰਚ ਜਿਹੜਾ ਉਹ ਅਸੀਂ ਰੋਸ ਪ੍ਰਦਰਸ਼ਨ ਜਿਹੜਾ ਉਹ ਜ਼ਾਹਰ ਕਰਨ ਜਾ ਰਹੇ ਹਾਂ ਇਸ ਲੈਂਡ ਪੂਲਿੰਗ ਸਕੀਮ ਦੇ ਵਿਰੋਧ ਦੇ ਵਿੱਚ। ਔਰ ਇਹ ਪਤਾ ਚੱਲ ਜਾਊ, ਕਿਉਂਕਿ ਸਾਡੇ ਦੋ ਨਗਰ ਨੇ, ਭੋਰੀਨਾ ਤੇ ਸ਼ੇਰਗੜ੍ਹ ਦੀ ਜ਼ਮੀਨ ਜਿਸ ਢੋਲਣਵਾਲ ਦੇ ਕੁਝ ਕਿਸਾਨਾਂ ਨੇ ਖਰੀਦੀ ਹੋਈ ਹੈ, ਯਾਨੀ ਕਿ ਤਿੰਨਾਂ ਪਿੰਡਾਂ ਦੇ ਨੇ। ਹਰੇਕ ਪਿੰਡ ਦੇ ਵਿੱਚ ਸਾਡੇ ਕੋਲ ਵੀਹ ਤੋਂ ਪੱਚੀ ਟਰੈਕਟਰ ਨੇ, ਪਰ ਕੱਲ ਦਾ ਕਾਫਲਾ ਦੱਸੇਗਾ ਵੀ ਆਮ ਮੁਹਾਰੇ ਲੋਕ ਪਿੰਡਾਂ ਚੋਂ ਸਮਰਥਨ ਦੇ ਰਹੇ ਨੇ। ਪੂਰਾ ਪੰਜਾਬ ਉੱਠ ਪਿਆ ਇਸ ਗੱਲ ਲਈ ਵੀ ਅਸੀਂ ਇਹ ਦਿੱਲੀ ਦੇ ਲੁਟੇਰਿਆਂ ਨੂੰ ਇਹ ਜ਼ਮੀਨ ਲੁੱਟ ਕੇ ਨਹੀਂ ਲਿਜਾਣ ਦੇਣੀ, ਜਿਹੜੀ ਸਾਡੀ ਪੁਸ਼ਤੈਨੀ ਸਾਡੇ ਬਜ਼ੁਰਗਾਂ ਨੇ ਪਿਆਜ਼ ਨਾਲ ਰੋਟੀਆਂ ਖਾ ਖਾ ਕੇ ਬਣਾਈ ਹੋਈ ਹੈ।
ਸੋ ਅੱਜ ਦਾ ਜਿਹੜਾ ਇਸ਼ਤਿਹਾਰ ਦੇਖੇ ਹਨ ਅਤੇ ਕੱਲ ਦੇਖਣ ਨੂੰ ਮਿਲੇਗਾ ਇੱਕ ਵੱਡਾ ਟਰੈਕਟਰ ਮਾਰਚ, ਜਿਹਦੇ ਵਿੱਚ ਸਿੱਧੇ ਤੌਰ ਤੇ ਸਾਹਮਣੇ ਆ ਜਾਏਗਾ ਕਿ ਲੋਕ ਅਤੇ ਕਿਸਾਨ ਜਿਹੜੇ ਹਨ ਇਸ ਲੈਂਡ ਪੂਲਿੰਗ ਸਕੀਮ ਦੇ ਹੱਕ ਦੇ ਵਿੱਚ ਨਹੀਂ ਹਨ ਅਤੇ ਇਹਦਾ ਪੰਜਾਬ ਦੇ ਵਿੱਚ ਗਰਾਊਂਡ ਤੇ ਪੁਰਜ਼ੋਰ ਵਿਰੋਧ ਹੁੰਦਾ ਦਿਖਾਈ ਦੇ ਰਿਹਾ ਹੈ। ਕੈਮਰਾ ਪਰਸਨ ਸੁਨੀਲ ਨਾਲ ਯੋਗੇਸ਼ ਕੁਮਾਰ, PTC News, ਹੁਸ਼ਿਆਰਪੁਰ।